ਅਮਰੀਕਾ ਦੇ ਵਿੱਚੋਂ ਇੱਕ ਬਹੁਤ ਦਰਦਨਾਕ ਅਤੇ ਭਿਆਨਕ ਖਬਰ ਮਿਲ ਰਹੀ ਹੈ, ਜਦੋਂ ਇੱਕ ਜਹਾਜ਼ ਅਤੇ ਹੈਲੀਕਾਪਟਰ ਦੀ ਆਹਮੋ ਸਾਹਮਣੀ ਟੱਕਰ ਹੋਈ ਹੈ। ਅਮਰੀਕਾ ਦੇ ਵਾਸ਼ਿੰਗਟਨ ਡੀਸੀ ਦੇ ਨੇੜੇ ਇਹ ਜਹਾਜ਼ ਅਤੇ ਹੈਲੀਕਾਪਟਰ ਹਾਦਸਾਗ੍ਰਸਤ ਹੋਏ ਨੇ, ਜਿਨ੍ਹਾਂ ਵਿੱਚੋਂ ਕੋਈ ਵੀ ਨਹੀਂ ਬਚਿਆ। ਅਸਲ ਦੇ ਵਿੱਚ ਰੋਨਾਲਡ ਰੀਗਨ ਰਾਸ਼ਟਰੀ ਹਵਾਈ ਅੱਡੇ ਤੇ ਉਤਰਨ ਤੋਂ ਪਹਿਲਾਂ ਇਹ ਜਹਾਜ਼ ਅਤੇ ਦੂਸਰੇ ਪਾਸੇ ਹੈਲੀਕਾਪਟਰ ਦੀ ਟੱਕਰ ਹੋਈ ਹੈ। ਜਹਾਜ਼ ਇੱਕ ਏਅਰਲਾਈਨ ਅਤੇ ਦੂਸਰੇ ਪਾਸੇ ਇਹ ਫੌਜੀ ਹੈਲੀਕਾਪਟਰ ਸੀ, ਜਿਨ੍ਹਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਹਾਦਸੇ ਤੋਂ ਬਾਅਦ ਜਹਾਜ਼ ਅਤੇ ਹੈਲੀਕਾਪਟਰ ਨਦੀ ਵਿੱਚ ਡਿੱਗ ਗਏ। ਜਹਾਜ਼ ਦੇ ਵਿੱਚ ਕੁੱਲ ਚੌਂਹਠ ਲੋਕ ਸਵਾਰ ਸੀ, ਜਿਨ੍ਹਾਂ ਵਿੱਚ ਚਾਰ ਕਰੂ ਦੇ ਮੈਂਬਰ ਵੀ ਸ਼ਾਮਲ ਹੈ, ਜਦੋਂ ਕਿ ਹੈਲੀਕਾਪਟਰ ਦੇ ਵਿੱਚ ਤਿੰਨ ਫੌਜੀ ਸਵਾਰ ਦੱਸੇ ਗਏ ਹੈ। ਅਧਿਕਾਰੀ ਨੇ ਦੱਸਿਆ ਕਿ ਪੋਟੋਮੈਕ ਨਦੀ ਵਿੱਚ ਤਲਾਸ਼ੀ ਮੁਹਿੰਮ ਨਾਲ ਹੀ ਵਿੱਢ ਦਿੱਤੀ ਗਈ ਸੀ। ਬਚਾਅ ਟੀਮਾਂ ਨੇ ਯਾਤਰੀਆਂ ਦੇ ਵਿੱਚੋਂ ਉਨੱਤੀ ਲਾਸ਼ਾਂ ਅਤੇ ਇੱਕ ਫੌਜੀ ਹੈਲੀਕਾਪਟਰ ਵਿੱਚੋਂ ਇੱਕ ਲਾਸ਼ ਸਭ ਤੋਂ ਪਹਿਲਾਂ ਬਰਾਮਦ ਕੀਤੀ। ਉਹਨਾਂ ਦੱਸਿਆ ਕਿ ਕਿਸੇ ਦੇ ਬਚਣ ਦੀ ਕੋਈ ਉਮੀਦ ਨਹੀਂ ਹੈ, ਪਰ ਸਾਡੀਆਂ ਕੋਸ਼ਿਸ਼ਾਂ ਹੁਣ ਲਾਸ਼ਾਂ ਦੀ ਭਾਲ ਤੇ ਉਹਨਾਂ ਦੱਸਿਆ ਕਿ ਕੇਂਦਰਿਤ ਨੇ, ਜਿੱਥੇ ਉਹਨਾਂ ਕਿਹਾ ਕਿ ਅਸੀਂ ਬਚਾਅ ਕਾਰਜ ਨੂੰ ਰਿਕਵਰੀ ਮਿਸ਼ਨ ਦੇ ਵਿੱਚ ਬਦਲ ਰਹੇ ਹਾਂ। ਸਾਨੂੰ ਇਸ ਪੜਾਅ ਤੇ ਵਿਸ਼ਵਾਸ ਨਹੀਂ ਹੈ ਕਿ ਕੋਈ ਬਚਿਆ ਹੋਵੇਗਾ। ਹੁਣ ਇਹ ਹਾਦਸਾ ਕਿਵੇਂ ਵਾਪਰਦਾ ਹੈ? ਅਸਲ ਦੇ ਵਿੱਚ ਐਫ ਏ ਏ ਭਾਵ ਫੈਡਰਲ ਏਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਕਿਹਾ ਕਿ ਹਾਦਸਾ ਉੱਥੋਂ ਦੇ ਸਮੇਂ ਦੇ ਅਨੁਸਾਰ ਰਾਤ ਦੇ ਤਕਰੀਬਨ ਨੌ ਵਜੇ ਵਾਪਰਿਆ, ਜਦੋਂ ਕੰਸਸ ਦੇ ਵਿਚੀਟਾ ਤੋਂ ਉਡਾਨ ਭਰਨ ਵਾਲਾ ਇੱਕ ਯਾਤਰੂ ਜਹਾਜ਼ ਹਵਾਈ ਅੱਡੇ ਦੇ ਰਨਵੇ ਦੇ ਨੇੜੇ ਪਹੁੰਚਣ ਤੇ ਇੱਕ ਫੌਜੀ ਬਲੈਕ ਹੌਕ ਹੈਲੀਕਾਪਟਰ ਦੇ ਨਾਲ ਟਕਰਾਉਂਦਾ ਹੈ। ਜਹਾਜ਼ ਦੇ ਰੇਡੀਓ ਟਰਾਂਸਪੈਂਡਰ ਤੋਂ ਮਿਲੇ ਅੰਕੜਿਆਂ ਦੇ ਅਨੁਸਾਰ ਅਮਰੀਕਨ ਏਅਰਲਾਈਨ ਦੀ ਫਲਾਈਟ ਪੰਜ ਤਿੰਨ ਚਾਰ ਦੋ ਲਗਭਗ ਚਾਰ ਸੌ ਫੁੱਟ ਦੀ ਉਚਾਈ ਤੋਂ ਲਗਭਗ ਇੱਕ ਸੌ ਚਾਲੀ ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਈ ਅੱਡੇ ਦੇ ਵੱਲ ਵਧ ਰਹੀ ਸੀ ਅਤੇ ਦੂਸਰੇ ਪਾਸੇ ਇੱਕ ਹੈਲੀਕਾਪਟਰ ਸਾਹਮਣੇ ਆ ਜਾਂਦਾ ਹੈ। ਹੁਣ ਖਬਰ ਮਿਲ ਰਹੀ ਹੈ ਕਿ ਜਹਾਜ਼ ਦੇ ਉਤਰਨ ਤੋਂ ਕੁਝ ਮਿੰਟ ਪਹਿਲਾਂ ਹਵਾਈ ਆਵਾਜਾਈ ਨੂੰ ਕੰਟਰੋਲਰਾਂ ਨੇ ਪੁੱਛਿਆ ਕਿ ਇਹ ਇਹ ਰੀਗਨ ਹਵਾਈ ਅੱਡੇ ਦੇ ਮੁਕਾਬਲਤਨ ਛੋਟੇ ਰਨਵੇ ਤੇਤੀ ਤੇ ਅਸੀਂ ਉਤਾਰ ਸਕਦੇ ਹਾਂ, ਜਿਸ ਤੇ ਪਾਇਲਟਾਂ ਨੇ ਕਿਹਾ ਕਿ ਉਹ ਉਤਰ ਸਕਦੇ ਨੇ। ਫਿਰ ਕੰਟਰੋਲਰਾਂ ਨੇ ਜਹਾਜ਼ ਨੂੰ ਰਨਵੇ ਤੇਤੀ ਤੇ ਉਤਰਨ ਦੀ ਆਗਿਆ ਦੇ ਦਿੱਤੀ। ਫਲਾਈਟ ਟਰੈਕਿੰਗ ਸਾਈਟ ਦੇ ਅਨੁਸਾਰ ਯਾਤਰੀ ਜਹਾਜ਼ ਨੇ ਨਵੇਂ ਰਨਵੇ ਤੇ ਜਾਣ ਲਈ ਆਪਣਾ ਰਸਤਾ ਬਦਲ ਲਿਆ। ਹਾਦਸੇ ਤੋਂ ਤੀਹ ਸੈਕਿੰਡਾਂ ਤੋਂ ਵੀ ਘੱਟ ਸਮੇਂ ਦੇ ਵਿੱਚ ਪਹਿਲਾਂ ਇੱਕ ਏਅਰ ਟ੍ਰੈਫਿਕ ਕੰਟਰੋਲਰ ਨੇ ਹੈਲੀਕਾਪਟਰ ਨੂੰ ਪੁੱਛਿਆ ਕਿ ਕੀ ਉਹ ਜਹਾਜ਼ ਨੂੰ ਆਉਂਦਿਆਂ ਦੇਖ ਸਕਦੇ ਨੇ। ਕੰਟਰੋਲਰ ਨੇ ਕੁਝ ਪਲਾਂ ਬਾਅਦ ਹੈਲੀਕਾਪਟਰ ਨੂੰ ਇੱਕ ਹੋਰ ਰੇਡੀਓ ਕਾਲ ਕੀਤੀ, ਪੀ ਏ ਟੀ ਚੌਵੀ ਸੀ ਆਰ ਜੇ ਦੇ ਪਿੱਛੇ ਤੋਂ ਲੰਘ ਜਾਓ। ਕੁਝ ਸਕਿੰਟਾਂ ਬਾਅਦ ਦੋਵੇਂ ਜਹਾਜ਼ ਭਾਵ ਹੈਲੀਕਾਪਟਰ ਤੇ ਜਹਾਜ਼ ਆਪਸ ਦੇ ਵਿੱਚ ਟਕਰਾ ਗਏ ਅਤੇ ਵੱਡਾ ਹਾਦਸਾ ਵਾਪਰ ਗਿਆ। ਫਿਲਹਾਲ ਇਹ ਕਹਿਣਾ ਮੁਸ਼ਕਲ ਹੈ ਕਿ ਕਿਸ ਦੀ ਗਲਤੀ ਦੇ ਕਾਰਨ ਇਹ ਹਾਦਸਾ ਵਾਪਰਿਆ।
ਜਹਾਜ਼ ਇੱਕ ਯਾਤਰੂ ਜਹਾਜ਼ ਸੀ ਅਤੇ ਦੂਸਰੇ ਪਾਸੇ ਹੈਲੀਕਾਪਟਰ ਇੱਕ ਫੌਜ ਦਾ ਹੈਲੀਕਾਪਟਰ ਸੀ। ਇਸ ਤੇ ਵੇਰਵੇ ਦਿੰਦੇ ਹੋਏ ਟਰੰਪ ਨੇ ਕਿਹਾ ਤੇ ਨਾਲ ਪੁੱਛਿਆ ਕਿ ਕੰਟਰੋਲ ਟਾਵਰ ਨੇ ਹੈਲੀਕਾਪਟਰ ਨੂੰ ਇਹ ਕਿਉਂ ਨਹੀਂ ਦੱਸਿਆ ਕਿ ਕੀ ਕਰਨਾ ਹੈ? ਇਹਦੀ ਬਜਾਏ ਉਸ ਨੂੰ ਪੁੱਛਿਆ ਗਿਆ ਕਿ ਤੁਸੀਂ ਜਹਾਜ਼ ਨੂੰ ਦੇਖ ਰਹੇ ਹੋ। ਉਹ ਕਹਿੰਦੇ ਇਹ ਇੰਜ ਨਹੀਂ ਸੀ ਪੁੱਛਣਾ ਚਾਹੀਦਾ, ਸਗੋਂ ਇਸ ਹਾਦਸੇ ਨੂੰ ਰੋਕਣ ਦਾ ਯਤਨ ਕਰਨਾ ਚਾਹੀਦਾ ਸੀ।